ਆਪਾਂ ਨੇ ਜਾਣਾ ਭਾਈ ਅੱਗੇ।
ਕੋਈ ਨਹੀਂ, ਕੋਈ ਨਹੀਂ,
ਨਹੀਂ, ਨਹੀਂ, ਕੋਈ ਚੱਕਰ ਨਹੀਂ।
ਸਤਿ ਸ਼੍ਰੀ ਅਕਾਲ ਮੈਮ। ਦੇ ਦਿਓ ਜੀ ਜਾਣਕਾਰੀ। ਨਹੀਂ ਤਾਂ ਪਾਣੀ ਵੀ ਹੈ।
ਤੁਹਾਨੂੰ ਪਤਾ ਹੈ ਕਿ ਖੰਨਾ 'ਚ ਪਿਛਲੇ ਹਫਤੇ ਸ਼ਨੀਵਾਰ ਨੂੰ 27 ਜੁਲਾਈ ਨੂੰ ਇੱਕ ਏਐਸ ਕਾਲਜ ਸਮਰਾਲਾ ਰੋਡ 'ਚ ਜਿਹੜੀ ਕਾਲਜ 'ਚ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ। ਉਸ ਤੋਂ ਬਾਅਦ ਸਮਰਾਲਾ ਦੇ ਹੀ ਇੱਕ ਪੈਟਰੋਲ ਪੰਪ ਤੇ ਉਹਨਾਂ ਹੀ ਅਕਿਊਜ਼ਡ ਨੇ, ਜਿਹੜਾ ਉਹਨਾਂ ਦਾ ਪੈਟਰੋਲ ਪੰਪ ਦਾ ਸੇਲਜ਼ਮੈਨ ਹੁੰਦਾ ਕਰਿੰਦਾ, ਉਹਦੇ ਤੋਂ ਕੈਸ਼ ਲੁੱਟ ਕੇ ਚਲੇ ਗਏ ਸੀਗੇ। ਤੇ ਅਸੀਂ ਬਹੁਤ ਹੀ ਸ਼ਾਰਟ ਟਾਈਮ 'ਚ ਇੱਕ ਅਕਿਊਜ਼ਡ ਨੂੰ ਮੌਕੇ ਤੇ ਹੀ ਫੜ ਲਿਆ ਸੀਗਾ, ਜਿਹਦਾ ਨਾਮ ਅਜੇ ਰਾਠੀ ਹੈ। ਤੇ ਉਸ ਦੇ ਨਾਲ ਹੀ ਸਾਨੂੰ ਜਿਹੜੇ ਤਿੰਨ ਚਾਰ ਮੇਨ ਇਸ ਕੇਸ ਦੇ, ਉਸ ਦੋਨਾਂ ਕੇਸਾਂ ਦੇ ਮੇਨ ਦੋਸ਼ੀ ਹੈ, ਉਹਨਾਂ ਦੇ ਸਾਨੂੰ ਆਈਡੈਂਟੀਫਿਕੇਸ਼ਨ ਹੋ ਗਈ ਸੀਗੀ। ਤੇ ਉਦੋਂ ਦੀ ਹੀ ਸ਼ਨੀਵਾਰ ਤੋਂ ਹੀ ਸਾਡੀ ਮਲਟੀਪਲ ਟੀਮਸ ਇਸੇ ਕੇਸ ਤੇ ਲੱਗੀਆਂ ਹੋਈਆਂ ਔਰ ਅਸੀਂ ਬਹੁਤ ਹੀ ਪੇਨਸਟੇਕਿੰਗਲੀ ਇਹਨਾਂ ਦੇ ਟੈਕਨੀਕਲੀ ਵੀ ਔਰ ਹਿਊਮਨ ਇੰਟ ਦੇ ਲੈਵਲ ਤੇ ਵੀ ਇਹਨਾਂ ਨੂੰ ਫਾਲੋ ਅਪ ਕਰਦੇ ਰਹੇ ਤੇ ਸਾਨੂੰ ਕਾਫੀ ਲੀਡਸ ਮਿਲ ਰਹੀਆਂ ਸੀ। ਬਾਰ-ਬਾਰ ਸਾਡੀ ਛਾਪੇਮਾਰੀ ਵੀ ਚਾਲੂ ਸੀਗੀ ਤੇ ਅੱਜ ਸਾਡੇ ਕੋਲ ਕਾਫੀ ਕ੍ਰੈਡੀਬਲ ਇਨਪੁਟ ਸੀਗਾ ਕਿ ਇਸ ਕੇਸ ਦੇ ਜਿਹੜੇ ਦੋ ਮੇਨ ਦੋਸ਼ੀ ਹੈ, ਜਿਨ੍ਹਾਂ ਨੇ ਉਸ ਦਿਨ ਫਾਇਰਿੰਗ ਕੀਤੀ ਸੀਗੀ, ਉਹ ਇਸ ਏਰੀਆ 'ਚ ਹੈਗੇ। ਤੇ ਬੇਸਡ ਔਨ that ਸਾਡੀ ਸੀਆਈਏ ਦੀ ਜਿਹੜੀ ਟੀਮ ਹੈ, ਉਹਨਾਂ ਨੇ ਇਸ ਰੋਡ ਤੇ ਜਿਹੜੀ ਗੜੀ ਤੋਂ ਨੀਲੋਂ, ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਉਹਨਾਂ ਨੂੰ ਇੰਟਰਸੈਪਟ ਕਰਨ ਲਈ ਆਪਣਾ ਨਾਕਾ ਲਾਇਆ ਹੋਇਆ ਸੀ। ਤੇ ਕ੍ਰਿਸ਼ਨਾ ਸਾਹਨੀ ਔਰ ਜਿਹੜਾ ਜਤਿਨ ਮੋਂਗਾ ਹੈ, ਉਹਨਾਂ ਨੇ ਨਾਕਾ ਦੇ ਕੇ ਦੇ ਟਰਾਈ ਟੂ, ਜਿੱਥੇ ਤੁਹਾਨੂੰ ਇਹ ਬਾਈਕ ਨਜ਼ਰ ਆ ਰਹੀ ਹੈ, ਉਹਨਾਂ ਨੇ ਆਪਣੀ ਬਾਈਕ ਮੋੜਨ ਦੀ ਕੋਸ਼ਿਸ਼ ਕੀਤੀ, ਉਹ ਗਿਰ ਗਈ ਔਰ ਉਸ ਤੋਂ ਬਾਅਦ ਇਸ ਏਰੀਆ 'ਚ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਦੇਖਿਆ, they had weapons obviously, ਉਸ ਦਿਨ ਵੀ ਸੀਗੇ, ਤੇ ਉਹਨਾਂ ਨੇ ਸਾਡੀ ਟੀਮ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਜਿਹਨਾਂ ਨੂੰ ਰੋਕਿਆ ਗਿਆ। ਕੋਸ਼ਿਸ਼ ਨਹੀਂ, ਉਹਨਾਂ ਨੇ ਫਾਇਰ ਕੀਤਾ ਹੀ ਹੈ। ਇੱਕ ਉਹਨਾਂ ਦਾ ਮਿਸਫਾਇਰ ਹੋਇਆ, ਇੱਕ ਸੀਆਈਏ ਇੰਚਾਰਜ ਦੀ ਆਫੀਸ਼ੀਅਲ ਵਹੀਕਲ ਤੇ ਲੱਗਿਆ ਔਰ ਜਿੱਥੇ ਦੇ ਮੌਕੇ ਤੇ ਦੱਸ ਰਹੇ ਕਿ ਇੱਥੇ ਇੱਕ ਦਰਖਤ ਤੇ ਵੀ ਵੱਜਿਆ ਤੇ ਰਿਟੈਲੀਏਸ਼ਨ 'ਚ ਸਾਡੀ ਟੀਮ ਨੇ ਸੈਲਫ ਡਿਫੈਂਸ 'ਚ ਇੱਕ ਫਾਇਰ ਜਿਹੜਾ ਕ੍ਰਿਸ਼ਨਾ ਸਾਹਨੀ ਉਹਦੇ ਲੱਤ ਤੇ ਲੱਗਿਆ ਤੇ ਦੂਜਾ ਨਹੀਂ ਹਿੱਟ ਹੋਇਆ ਤੇ ਮੌਕੇ ਤੇ ਹੀ ਜਿਹੜੇ ਉਹਨਾਂ ਦੇ ਦੋਨੋਂ ਵੈਪਨਸ ਹੈ ਉਹ ਸਾਨੂੰ ਇੱਥੇ ਮਿਲ ਗਏ ਹੈ ਔਰ ਕ੍ਰਿਸ਼ਨਾ ਸਾਹਨੀ ਨੂੰ ਅਸੀਂ ਇਨੀਸ਼ੀਅਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਸਮਰਾਲਾ ਦਾਖਲ ਕਰਾਇਆ ਔਰ ਜਿਹੜਾ ਜਤਿਨ ਮੋਂਗਾ ਹੈ ਉਹ ਸਾਡੀ ਅਰੈਸਟ ਹੈ ਔਰ ਇਸ ਦੇ ਨਾਲ ਹੀ ਇਹਨਾਂ ਦੇ ਜਿਹੜੇ ਮੌਕੇ ਦੀ ਬਾਈਕ ਹੈ ਔਰ ਬੈਗਸ ਔਰ ਹੈਲਮਟ ਵਗੈਰਾ ਸਾਰੇ ਮੌਕੇ ਤੇ ਪਏ ਐਂਡ ਦੋ weapons used in that crime, hopefully ਉਹ ਰਿਕਵਰ ਹੋ ਗਏ।
ਵੈਪਨ ਕਿਹੜੀ ਕਿਸਮ ਦੇ ਆ ਜੀ ਉਹ?
ਜੀ, illegal ਪ੍ਰੀਲਿਮਿਨਰੀ ਤਾਂ ਜੀ ਇਲਿਸਿਟ ਹੀ ਲੱਗ ਰਿਹਾ, ਬਾਕੀ ਹਲੇ ਅਸੀਂ ਸਾਰਾ ਕੁਝ ਇੱਥੇ ਹੀ ਹੈ, ਸੀਨ ਆਫ ਕ੍ਰਾਈਮ ਅਸੀਂ ਪ੍ਰੀਜ਼ਰਵਡ ਹੀ ਰੱਖਣਾ, ਉਸ ਤੋਂ ਬਾਅਦ ਅਸੀਂ ਐਨਾਲਾਈਜ਼ ਕਰਾਵਾਂਗੇ।
ਦੇਸੀ ਹੈ ਕਿ ਦੂਜੇ ਕੋਈ? ਉਹਨਾਂ ਨੇ ਕਿੰਨੇ ਫਾਇਰ ਕੀਤੇ ਮੈਮ ਉਹਨਾਂ ਨੇ ਪਤਾ?
ਜੀ, ਜਿਹੜਾ ਮੈਨੂੰ ਹੁਣੇ ਮੌਕੇ ਤੇ ਦੱਸਿਆ ਹੈ, ਅਰਾਊਂਡ ਦੋ ਤਿੰਨ ਰਾਉਂਡਸ ਉਹਨਾਂ ਨੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਸਾਡੇ ਵੱਲੋਂ ਦੋ ਹੈਗੇ।
ਆਪਣਾ ਕੋਈ ਮੁਲਾਜ਼ਮ ਸੀਰੀਅਸ ਤਾਂ ਨਹੀਂ ਹੋਇਆ ਕੋਈ ਜ਼ਿਆਦਾ?
ਨਹੀਂ ਜੀ, ਸਾਡੇ
ਕੋਈ ਕਿਸੇ ਗੱਡੀ ਤੇ ਜਾਂ ਆਪਣੇ ਤੇ ਕਿਸੇ ਤੇ ਕੋਈ?
ਜੀ, ਜਿਹੜੀ ਸੀਆਈਏ ਦੀ ਆਫੀਸ਼ੀਅਲ ਵਹੀਕਲ ਹੈ ਉਹਦੇ ਤੇ ਇੱਕ ਰਾਉਂਡ ਲੱਗਿਆ, ਬਟ ਅਦਰਵਾਈਜ਼ ਕਿਸੇ ਹੋਰ ਪ੍ਰਾਈਵੇਟ ਵਹੀਕਲ ਤੇ ਨਹੀਂ।
ਇਸ ਕਾਲਜ ਦੇ ਵਿੱਚ ਕਿੰਨੇ ਹੋਰ ਜਿਹੜੇ ਬੰਦੇ ਭਗੌੜੇ ਹੋ ਰਹੇ ਹੈਗੇ, ਕਿੰਨੇ ਜਿਹੜੇ ਦੋਸ਼ੀ ਹੈਗੇ ਭਗੌੜੇ ਨੇ ਉਹ 'ਚ?
ਇਸ ਕੇਸ ਦਾ ਜੀ ਇੱਕ ਤਾਂ ਫੜਿਆ ਗਿਆ ਸੀ ਉਸੇ ਦਿਨ, ਦੋ ਅੱਜ ਅਸੀਂ ਕਾਬੂ ਕਰ ਲਏ ਆ ਤੇ ਬਾਕੀ ਵੀ ਸਾਡੇ ਜਿਹੜੇ ਮੇਨ ਮੇਨ ਹੈਗੇ ਉਹ ਆਇਡੈਂਟੀਫਾਈਡ ਹੈ, ਉਹਨਾਂ ਤੇ ਵੀ ਰੇਡ ਚੱਲ ਰਹੀ ਹੈ, ਪਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹ ਇਹੀ ਦੋ ਸੀਗੇ ਜਿਹੜੇ ਅੱਜ ਸਾਡੇ ਕਾਬੂ ਆ ਗਏ।
ਉਹਨਾਂ ਦੇ ਐਨਕਾਊਂਟਰ ਦੇ ਵਿੱਚ ਡੈਥ ਹੋ ਚੁੱਕੀ ਹੈ ਜਾਂ ਨਹੀਂ?
ਨਹੀਂ ਜੀ ਨਹੀਂ, ਡੈਥ ਨਹੀਂ ਹੈ। He has been shifted to a hospital ਜਿੱਥੇ ਉਹਨਾਂ ਨੂੰ ਉਹਨੂੰ ਟ੍ਰੀਟਮੈਂਟ ਉਹ ਜੀ ਇਹ ਦੋਨੋਂ ਸੀਪੀ ਲੁਧਿਆਣਾ ਦੇ ਏਰੀਆ ਦੇ ਰਹਿਣ ਵਾਲੇ ਆ ਤੇ ਦੋਨਾਂ ਤੇ ਜਿਹੜਾ ਕ੍ਰਿਸ਼ਨਾ ਸਾਹਨੀ ਹੈ ਉਹਦੇ ਤੇ ਅਰਾਊਂਡ 6 ਪਰਚੇ ਪਹਿਲਾਂ ਦੇ ਦਰਜ ਹੈ।
ਉਹ ਰਹਿਣ ਵਾਲੇ ਕਿੱਥੋਂ ਨੇ ਮੈਮ ਜੀ ਉਹ?
ਇੱਕ ਪਹਿਲਾ ਪਰਚਾ ਖੰਨੇ ਸਦਰ ਹੋਇਆ ਸੀਗਾ ਐਨਡੀਪੀਐਸ ਦਾ, ਉਸ ਤੋਂ ਬਾਅਦ ਦੋ ਤਿੰਨ ਉਹਦੇ ਤੇ 307 ਦੇ ਮੁਕੱਦਮੇ ਦਰਜ ਹੈ ਤੇ ਐਦਾਂ ਹੀ ਐਨਡੀਪੀਐਸ ਦੇ। ਤੇ ਜਿਹੜਾ ਜਤਿਨ ਮੋਂਗਾ ਹੈ ਉਹਦੇ ਤੇ ਵੀ ਐਨਡੀਪੀਐਸ, 307, ਡਕੈਤੀਆਂ ਇਸ ਤਰ੍ਹਾਂ ਦੇ I think ਚਾਰ ਐਫਆਈਆਰ ਦਰਜ ਹੈ। ਤਾਂ ਦੋਨੋਂ ਪੁਰਾਣੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਔਰ ਜਿੰਨਾ ਕੁ ਮੈਨੂੰ ਥੋੜਾ ਬਹੁਤ ਪਤਾ ਲੱਗਿਆ ਹੈ ਕਿ ਜਤਿਨ ਮੋਂਗਾ ਜਿਹੜਾ ਲੁਧਿਆਣੇ ਦਾ ਸਾਗਰ ਨਿਊਟਰਨ ਔਰ ਪੁਨੀਤ ਬੈਂਸ ਹੈ ਉਹਨਾਂ ਦਾ ਐਸੋਸੀਏਟ ਵੀ ਹੈਗਾ।
ਇਹ ਗੈਂਗ ਨੇ, ਗੈਂਗ ਵਾਰ ਸੀ ਕੋਈ, ਗੈਂਗਸਟਰ ਨੇ ਜੀ ਕਿਸਮ ਕਿਸਮ ਦੇ ਇਹ?
ਗੈਂਗ ਵਾਰ ਸਾਡੇ ਕੇਸ 'ਚ ਨਹੀਂ ਸੀਗੀ। ਬਾਕੀ ਜਦੋਂ ਸਾਡੇ ਬਾਕੀ ਵੀ ਦੋਸ਼ੀ ਫੜੇ ਜਾਂਦੇ ਸਾਰੀ ਗੱਲ ਸਾਹਮਣੇ ਆਏਗੀ, ਪਰ ਹੁਣ ਤੱਕ ਪਹਿਲੇ ਦੋਸ਼ੀ ਨੂੰ ਜਦੋਂ ਅਸੀਂ ਫੜ ਲਿਆ ਸੀ, ਇਹ ਉਹਦੇ ਨਾਲ ਆਏ ਸੀਗੇ ਔਰ ਜਿਹੜਾ ਉਸ ਦਿਨ ਦਾ ਇਨਸੀਡੈਂਟ ਸੀਗਾ ਉਹ ਕੋਈ ਗੈਂਗ ਵਾਰ ਨਹੀਂ ਸੀ, ਉਹ ਮੌਕੇ ਤੇ ਮੁੰਡਿਆਂ ਦੀ ਤਲਖਬਾਜ਼ੀ ਹੋ ਗਈ ਸੀਗੀ, ਉਹਦੇ 'ਚ ਇਹਨਾਂ ਨੇ ਫਾਇਰਿੰਗ ਕੀਤੀ ਹੈ।
ਨਹੀਂ ਮੈਮ, ਇਹ ਕਿਸੇ ਗੈਂਗ ਨਾਲ ਸੰਬੰਧ ਸੀ, ਗੈਂਗਸਟਰ ਸੀ?
ਹਾਂਜੀ, ਜਿਵੇਂ ਮੈਂ ਦੱਸ ਰਹੀ ਹਾਂ, ਸਾਗਰ ਨਿਊਟਰਨ ਔਰ ਪੁਨੀਤ ਬੈਂਸ ਇਹ ਦੋਨੋਂ I think they are, you can say, ਕਿਉਂਕਿ ਇਹਨਾਂ ਦੇ ਪਰਚੇ ਦਰਜ ਹੈ ਔਰ ਇਹਨਾਂ ਦੋਨਾਂ ਤੇ ਵੀ ਕਿਉਂਕਿ ਚਾਰ ਚਾਰ ਪੰਜ ਪੰਜ ਪਰਚੇ, ਰਾਦਰ ਕ੍ਰਿਸ਼ਨਾ ਸਾਹਨੀ ਤੇ ਤਾਂ 6 ਪਹਿਲਾਂ ਪਰਚੇ ਦਰਜ ਹੈ, ਦੋ ਸਾਡੇ ਹੋ ਗਏ ਔਰ ਇੱਕ ਹੋਰ ਹੋ ਜਾਏਗਾ ਔਰ ਇਸ ਤਰ੍ਹਾਂ ਦੋਨਾਂ ਤੇ ਹੀ ਮਲਟੀਪਲ ਐਫਆਈਆਰਸ।
ਗੈਂਗਸਟਰ ਸੀ। ਠੀਕ ਹੈ।